ਜੈ ਸ਼੍ਰੀ ਰਾਮ। ਅੱਜ ਅਸੀਂ ਸਾਰੇ ਧਾਰੀਵਾਲ ਨਗਰ ਦੇ ਵਿੱਚ ਬਹੁਤ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਆ, ਉਹ ਰਾਮਨੌਮੀ ਦਾ ਜਿਹੜਾ ਤਿਉਹਾਰ ਆ ਰਿਹਾ ਅ, ਸ਼੍ਰੀ ਰਾਮ ਜੀ ਦਾ, ਉਹਦੇ ਸੰਦਰਭ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਅੱਜ ਸਾਰਿਆਂ ਨੇ, ਅ, ਸਾਰੇ ਸ਼ਹਿਰ ਵਾਸੀਆਂ ਨੇ ਰਲ ਮਿਲ ਕੇ ਬਹੁਤ ਸ਼ਰਧਾ ਭਾਵਨਾ ਦੇ ਨਾਲ ਔਰ ਬਹੁਤ ਚਾਵਾਂ ਦੇ ਨਾਲ ਕੱਢੀ ਗਈ ਆ। ਸੋ ਮੈਂ ਸਾਰੇ ਨਗਰ ਨਿਵਾਸੀਆਂ ਨੂੰ ਔਰ ਜਿੰਨੇ ਸ਼੍ਰੀ ਰਾਮ ਜੀ ਦੇ ਭਗਤ ਸਾਰੇ ਸੰਸਾਰ 'ਚ ਵਸਦੇ ਆ, ਉਹਨਾਂ ਨੂੰ ਰਾਮਨੌਮੀ ਦੀ ਜਿਹੜੀ ਆ ਉਹ ਲੱਖ ਲੱਖ ਵਧਾਈ ਦਿੰਦਾ ਔਰ ਗੁਰੂ ਚਰਨਾਂ ਦੇ ਵਿੱਚ ਅਰਦਾਸ ਵੀ ਕਰਦਾ ਕਿ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਸਾਡੇ ਸਾਰਿਆਂ ਉੱਤੇ ਬਣਿਆ ਰਵੇ। ਇਸੇ ਤਰ੍ਹਾਂ ਅਸੀਂ ਖੁਸ਼ੀਆਂ ਖੇੜਿਆਂ ਦੇ ਨਾਲ ਸਾਰੇ ਤਿਉਹਾਰ ਜਿਹੜੇ ਆ ਇਕੱਠੇ ਹੋ ਕੇ ਜਾਤ ਪਾਤ ਤੋਂ ਉੱਤੇ ਉੱਠ ਕੇ ਮਨਾਉਂਦੇ ਰਹੀਏ ਔਰ ਸਾਡੇ ਤੇ ਮਿਹਰ ਭਰਿਆ ਹੱਥ ਰੱਖਣ, ਸਾਨੂੰ ਆਸ਼ੀਰਵਾਦ ਦੇਣ ਔਰ ਇਸੇ ਤਰ੍ਹਾਂ ਕਿਰਪਾ ਸਾਡੇ ਤੇ ਬਣਾਈ ਰੱਖਣ। ਬਹੁਤ ਬਹੁਤ ਧੰਨਵਾਦ।
ਜੀ, ਸ਼੍ਰੀ ਰਾਮ ਨੌਮੀ ਦੀ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਰੀ ਸਮੁੱਚੀ ਸੰਗਤ ਨੂੰ, ਜਿੱਥੇ ਜਿੱਥੇ ਦੁਨੀਆ ਦੇ ਵਿੱਚ ਸਾਰੀ ਖਲਕਤ ਵਸਦੀ ਹੈ, ਸਾਡੇ ਹਿੰਦੁਸਤਾਨੀ ਵਸਦੇ ਨੇ, ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਲੱਖ ਲੱਖ ਵਧਾਈ ਦਿੰਦਾ। ਭਗਵਾਨ ਰਾਮ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਆਪਣਾ ਮਿਹਰਾਂ ਭਰਿਆ ਹੱਥ ਸਾਰੀ ਦੁਨੀਆ ਦੇ ਉੱਪਰ ਬਣਾ ਕੇ ਰੱਖੋ, ਤਾਂ ਕਿ ਲੋਕ ਤੁਹਾਡੇ ਦੱਸੇ ਮਾਰਗ ਤੇ ਚੱਲ ਕੇ ਆਪਣਾ ਜੀਵਨ ਸਫਲ ਕਰ ਸਕਣ। ਜੈ ਸ਼੍ਰੀ ਰਾਮ।
ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਧਾਰੀਵਾਲ ਵਾਸੀਆਂ ਨੂੰ ਬਹੁਤ ਬਹੁਤ ਰਾਮਨਵਮੀ ਦੀ ਵਧਾਈ ਦਿੰਦਾ ਹਾਂ। ਤੁਸੀਂ ਵੇਖ ਸਕਦੇ ਹੋ ਵੀ ਅੱਜ ਸਾਡਾ ਧਾਰੀਵਾਲ ਸ਼ਹਿਰ ਕਿੰਨਾ ਸਜਾਇਆ ਗਿਆ। ਥਾਂ ਥਾਂ ਤੇ ਲੰਗਰ ਲਾਏ ਗਏ, ਥਾਂ ਥਾਂ ਤੇ ਅ, ਲੋਕਾਂ ਨੇ ਅ, ਲੰਗਰ ਲਗਾਏ ਆ, ਕਿਸੇ ਨੇ ਜਲ ਦੀ ਸੇਵਾ ਕਰ ਰਿਹਾ ਵਾ। ਬਹੁਤ ਧਾਰੀਵਾਲ ਨੂੰ ਸਜਾਇਆ ਹੋਇਆ ਵਾ। ਸਾਰੇ ਧਰਮਾਂ ਦੇ ਲੋਕ ਰਲ ਮਿਲ ਕੇ ਰਾਮਨੌਮੀ ਦਾ ਇਹ ਸ਼ੋਭਾ ਯਾਤਰਾ ਕੱਢ ਰਹੇ ਨੇ। ਮੈਂ ਪ੍ਰਭੂ ਰਾਮ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਸਾਡੇ ਧਾਰੀਵਾਲ ਤੇ ਅਪਾਰ ਕਿਰਪਾ ਬਣਾ ਕੇ ਰੱਖਣ। ਜਿਹੜੇ ਜਿਹੜੇ ਸ਼ੋਭਾ ਯਾਤਰਾ 'ਚ ਸ਼ਾਮਲ ਹੋਏ ਆ, ਉਹਨਾਂ ਨੂੰ ਤੰਦਰੁਸਤੀ ਦੇ, ਅੱਛੀ ਸਿਹਤ ਦੇ ਤੇ ਤਰੱਕੀਆਂ ਦੇ, ਆਪਣਾ ਸਿਹਤ ਭਰਿਆ ਉਹਨਾਂ ਦੇ ਉੱਪਰ ਰੱਖੋ। ਸਾਰਿਆਂ ਨੂੰ ਮੈਂ ਬਹੁਤ ਬਹੁਤ ਮੁਬਾਰਕ ਦਿੰਦਾ। ਜੈ ਸ਼੍ਰੀ ਰਾਮ।